ਔਰ ਹਰ ਘਰ ਨੂੰ ਦੋ ਦੋ ਲੱਖ ਰੁਪਏ ਜਿਹੜੇ ਉਹ ਦਿੱਤੇ ਜਾਣੇ ਨੇ। ਔਰ ਇਹ ਜਿਹੜੇ ਪੈਸੇ ਨੇ ਇਹ ਪੰਚਾਇਤ ਦੇ ਫੰਡ ਦੇ ਵਿੱਚ ਪੈ ਜਾਣੇ ਨੇ ਅਤੇ ਥਰੂ ਇਹ ਪੰਚਾਇਤ ਵਿਭਾਗ ਸਾਰੇ ਜਿਹੜੇ ਕੰਮ ਨੇ ਇਹ ਸਿਰੇ ਚੜ੍ਹਾਏ ਜਾਣਗੇ।
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ। ਸਰਕਾਰ ਦਾ ਬੜਾ ਵਧੀਆ ਉਪਰਾਲਾ ਜੀ ਇਹ। ਰੰਗਲੇ Punjab ਦੇ ਅਧੀਨ ਇਹ ਗਰੀਬ ਲੋਕਾਂ ਨੂੰ ਕੱਚੇ ਮਕਾਨਾਂ ਦੇ ਦੋ ਦੋ ਲੱਖ ਰੁਪਏ ਮਿਲੇ ਆ।
ਸਾਡੇ ਪਿੰਡ ਇੱਕ ਬੰਦੇ ਨੂੰ ਪੈਸੇ ਮਿਲੇ ਨੇ ਜਿਹੜੇ ਆ ਰੰਗਲੇ Punjab 'ਚ ਜਿਹੜੇ ਹੜ੍ਹਾਂ 'ਚ ਮਕਾਨ ਖਰਾਬ ਹੋ ਗਿਆ ਸੀ, ਉਹਦੇ 'ਚ ਉਹ ਕਰਨੈਲ ਕੌਰ ਨੂੰ ਪੈਸੇ ਮਿਲੇ ਨੇ ਜੀ ਉਹਦੇ 'ਚ, ਤੇ ਵਧੀਆ ਉਪਰਾਲਾ ਸਰਕਾਰ ਦਾ।
ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਬਈ ਅੱਜ ਤੁਹਾਨੂੰ ਇਸ ਕਰਕੇ ਖੇਚਲ ਦਿੱਤੀ ਗਈ ਹੈ ਬਈ ਬਹੁਤ ਸਾਰੀ ਜਿਹੜੀ ਡਿਮਾਂਡ ਆ ਅਤੇ ਜ਼ਰੂਰਤ ਵੀ ਆ ਗਰੀਬਾਂ ਦੀ, ਉਹ ਸੀ ਮਕਾਨ ਜਿਹੜੇ ਕੱਚੇ ਮਕਾਨ ਸੀ ਜਾਂ ਜਿਹੜੇ ਮਕਾਨ ਢਹਿ ਚੁੱਕੇ ਸੀ ਜਾਂ ਜਿਹੜੇ ਬਾਰਿਸ਼ ਕਰਕੇ ਢਹਿ ਚੁੱਕੇ ਸੀ, ਉਹਨਾਂ ਨੂੰ ਬਣਾਉਣ ਵਾਸਤੇ। ਅਤੇ ਅੱਜ ਅਸੀਂ ਉਸੇ ਡਿਮਾਂਡ ਨੂੰ ਮੁੱਖ ਰੱਖਦੇ ਹੋਏ, ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਨੂੰ ਵੀ ਬੇਨਤੀ ਕੀਤੀ ਸੀ ਅਤੇ ਰੰਗਲੇ Punjab ਦੇ ਵਿੱਚ ਦੇ ਜਿਹੜੇ ਫੰਡ ਅਸੀਂ ਆਏ ਸੀ ਉਹਦੇ ਵਿੱਚੋਂ ਮੈਂ ਆਪਣੇ ਹਲਕੇ ਦੇ ਵਿੱਚ ਬੱਤੀ ਜਿਹੜੇ ਘਰ ਸੀ, ਬੱਤੀ ਘਰ ਜਿਹੜੇ ਸੀ ਉਹ ਲੋੜਵੰਦਾਂ ਦੇ ਜਿਹੜੇ ਸੀ ਉਹਨਾਂ ਉਹ ਨਵੇਂ ਬਣਾਉਣ ਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਨਾ ਹੈ। ਔਰ ਹਰ ਘਰ ਨੂੰ ਦੋ ਦੋ ਲੱਖ ਰੁਪਈਏ ਜਿਹੜੇ ਉਹ ਦਿੱਤੇ ਜਾਣੇ ਨੇ। ਔਰ ਇਹ ਜਿਹੜੇ ਪੈਸੇ ਨੇ ਇਹ ਪੰਚਾਇਤ ਦੇ ਫੰਡ ਦੇ ਵਿੱਚ ਪੈ ਜਾਣੇ ਨੇ ਅਤੇ ਥਰੂ ਇਹ ਪੰਚਾਇਤ ਵਿਭਾਗ ਸਾਰੇ ਜਿਹੜੇ ਕੰਮ ਨੇ ਇਹ ਸਿਰੇ ਚੜ੍ਹਾਏ ਜਾਣਗੇ। ਜਿਹੜੇ ਬੱਤੀ ਮਕਾਨ ਸੀ ਟੋਟਲ, ਉਹਨਾਂ ਵਿੱਚੋਂ ਅਠਾਰਾਂ ਦੇ ਪੈਸੇ ਨੇ ਜਿਹੜੇ ਉਹ ਪੈ ਚੁੱਕੇ ਨੇ ਅਤੇ ਕੰਮ ਆ ਜਿਹੜਾ ਉਹ ਸ਼ੁਰੂ ਹੋ ਜਾਊਗਾ, ਅਤੇ ਬਾਕੀ ਜਿਹੜੇ ਰਹਿ ਗਏ ਉਹ ਵੀ ਆਉਣ ਵਾਲੀ ਜਿਹੜੀ ਫੰਡ ਨੇ ਜਿਹੜੇ ਉਹਨਾਂ ਵਿੱਚ ਨਵਿਆਂ ਦੇ ਵਿੱਚ ਕਰਵਾ ਦਿੱਤੇ ਜਾਣਗੇ। ਅਤੇ ਇੱਦਾਂ ਹੀ ਇੱਕ ਪ੍ਰਧਾਨ ਮੰਤਰੀ ਜਿਹੜੀ ਆਵਾਸ ਯੋਜਨਾ ਉਹਦੇ ਤਹਿਤ ਉਨਤਾਲੀ ਘਰ ਜਿਹੜੇ ਨੁਕਸਾਨੇ ਗਏ ਸੀ ਮੀਂਹ ਦੇ ਵਿੱਚ, ਅਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਵੀ ਅਸੀਂ ਇੱਕ ਲੱਖ ਵੀਹ ਵੀਹ ਹਜ਼ਾਰ ਰੁਪਈਏ ਦਾ ਜਿਹੜੀ ਰਾਸ਼ੀ ਆ ਉਹ ਮੁਹੱਈਆ ਕਰਵਾ ਰਹੇ ਹਾਂ। ਔਰ ਨਾਲ ਹੀ ਜਿਹੜਾ ਉਹਨਾਂ ਦੀ ਲੇਬਰ ਹੈ, ਉਹਨਾਂ ਦਾ ਜਿਹੜਾ ਲੇਬਰ ਜਿਹੜੀ ਹੈਗੀ ਉਹ ਮਨਰੇਗਾ ਦੇ ਵਿੱਚੋਂ ਇਕੱਤੀ ਹਜ਼ਾਰ ਇੱਕ ਸੌ ਚਾਲੀ ਰੁਪਏ ਲੱਗਣੀ ਆ, ਉਹ ਅਲੱਗ ਆ ਜਿਹੜੀ ਉਹ ਦਿੱਤੀ ਜਾਊਗੀ। ਸੋ ਅਸੀਂ ਇੱਕ ਉਪਰਾਲਾ ਕੀਤਾ ਵੀ ਜ਼ਰੂਰਤਮੰਦ ਨੂੰ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਜ਼ਰੂਰਤ ਹੁੰਦੀ ਆ ਉਹ ਪਾਣੀ ਦੀ ਹੁੰਦੀ ਆ, ਫਿਰ ਰੋਟੀ ਦੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਬੰਦੇ ਨੂੰ ਕੱਪੜੇ ਦੀ, ਫਿਰ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਆ ਉਹ ਘਰ ਦੀ ਜ਼ਰੂਰਤ ਆ, ਕਿਉਂਕਿ ਜਿਹਦੇ ਕੋਲ ਛੱਤ ਨਹੀਂ ਹੈ ਤਾਂ ਸਮਝ ਲਓ ਵੀ ਉਹਦੇ ਕੋਲ ਇੱਕ ਤਰ੍ਹਾਂ ਦਾ ਕੁਛ ਨਹੀਂ ਹੈਗਾ। ਇਸ ਕਰਕੇ ਆਮ ਆਦਮੀ ਪਾਰਟੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਅਸੀਂ ਆਪਣੇ ਤੌਰ 'ਤੇ ਇੰਡੀਵਿਜੂਅਲ ਤੌਰ 'ਤੇ ਵੀ ਮੈਂ ਘੱਟੋ ਘੱਟ ਦੋ ਸੌ ਮਕਾਨ ਆ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਆਪਣੇ ਹਲਕੇ ਦੇ ਵਿੱਚ ਮੈਂ ਬਣਾ ਕੇ ਦਿੱਤਾ ਅਤੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਹਰ ਜ਼ਰੂਰਤਮੰਦ ਨੂੰ ਜਿਹਦੀ ਉਹ ਜ਼ਰੂਰਤ, ਜਿਹੜੀ ਵੀ ਜਿਹਦੀ ਵੀ ਜੋ ਜ਼ਰੂਰਤ ਆ ਉਹਨੂੰ ਪੂਰੀ ਕੀਤਾ ਜਾ ਸਕੇ। ਅਸੀਂ ਇਹ ਕੋਸ਼ਿਸ਼ ਕੀਤੀ ਹੈ, ਅਸੀਂ ਕਾਫੀ ਹੱਦ ਤੱਕ ਇਹਦੇ ਵਿੱਚ ਕਾਮਯਾਬ ਵੀ ਹੋ ਸਕੇ ਹਾਂ। ਤੋ ਅੱਜ ਮੈਂ ਜਿਨ੍ਹਾਂ ਨੂੰ ਵੀ ਲਾਭਪਾਤਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੂੰ ਅਠਾਰਾਂ ਜਿਹੜੇ ਨੇ ਲਾਭਪਾਤਰੀ, ਜਿਨ੍ਹਾਂ ਨੂੰ ਦੋ ਦੋ ਲੱਖ ਰੁਪਈਆ ਰੰਗਲਾ Punjab ਦੇ ਵਿੱਚ ਅਤੇ ਬਾਕੀਆਂ ਨੂੰ ਜਿਹੜਾ ਡੇਢ ਡੇਢ ਲੱਖ ਰੁਪਈਆ ਉਹ ਸਵਾ ਸਵਾ ਲੱਖ ਰੁਪਈਆ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਉਹਦੇ ਵਿੱਚ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ, ਸਰਕਾਰ ਦਾ ਬੜਾ ਵਧੀਆ ਉਪਰਾਲਾ ਜੀ ਇਹ। ਰੰਗਲੇ Punjab ਦੇ ਅਧੀਨ ਇਹ ਗਰੀਬ ਲੋਕਾਂ ਨੂੰ ਕੱਚੇ ਮਕਾਨਾਂ ਦੇ ਦੋ ਦੋ ਲੱਖ ਰੁਪਏ ਮਿਲੇ ਹੈ ਤੇ ਬੜਾ ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ, ਭਗਵੰਤ ਸਿੰਘ ਮਾਨ ਦਾ ਤੇ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਦਾ।
ਜਿਹੜੇ ਅ, ਤੁਹਾਡੇ ਪਿੰਡ ਕੱਚੇ ਮਕਾਨ ਤੇ ਜਾਂ ਹੜ੍ਹਾਂ ਦੇ ਵਿੱਚ ਸੀ ਇਹ ਪ੍ਰੋਬਲਮ?
ਨਹੀਂ, ਇਹ ਕੱਚੇ ਮਕਾਨਾਂ ਦੇ ਸੀਗੇ ਜੀ। ਹੜ੍ਹਾਂ ਦੇ ਵਿੱਚ ਤਾਂ ਮਹਾਰਾਜ ਦੀ ਮਿਹਰ ਸੀ ਜੀ, ਹੜ੍ਹਾਂ ਤੋਂ ਕੋਈ ਬਹੁਤਾ ਨਹੀਂ ਨੁਕਸਾਨ ਹੋਇਆ। ਇੱਕ ਦੋ ਮਕਾਨ ਸੀਗਾ ਗਿਰਿਆ, ਉਹਨਾਂ ਦੇ ਵੀ ਵਿੱਚ ਰੰਗਲੇ Punjab ਦੇ ਅਧੀਨ ਇਹਨਾਂ ਨੂੰ ਮਿਲੇ ਹੈ ਜੀ ਪੈਸੇ ਦੋ ਦੋ ਲੱਖ ਰੁਪਈਆ। ਹਾਂਜੀ
ਮਤਲਬ ਐਮਐਲਏ ਵੱਲੋਂ ਪਹਿਲੀ ਵਾਰ ਇਹ ਕੋਸ਼ਿਸ਼ ਹੋਈ ਹੈ।
ਹਾਂਜੀ ਹਾਂਜੀ, ਬੜੀ ਖੁਸ਼ੀ ਦੀ ਗੱਲ ਹੈ ਜੀ ਇਹ। ਐਮਐਲਏ ਸਾਹਿਬ ਆਪਣੇ ਹਲਕੇ ਦੇ ਹਰੇਕ ਸਰਪੰਚ ਨਾਲ ਤੇ ਹਰੇਕ ਮੈਂਬਰ ਨਾਲ ਬੜਾ ਡਟ ਕੇ ਖੜਦੇ ਆ। ਧੰਨਵਾਦ ਕਰਦੇ ਹਾਂ ਜੀ ਕੁਲਵੰਤ ਸਿੰਘ ਜੀ।
ਕਰਮਾਪੁਰੀ ਪਿੰਡ ਗੋਬਿੰਦਗੜ੍ਹ ਤੋਂ ਸਰਪੰਚ ਜੀ। ਸਾਡੇ ਪਿੰਡ ਇੱਕ ਬੰਦੇ ਨੂੰ ਪੈਸੇ ਮਿਲੇ ਨੇ ਜਿਹੜੇ ਆ ਰੰਗਲੇ Punjab 'ਚ ਜਿਹੜੇ ਹੜ੍ਹਾਂ 'ਚ ਮਕਾਨ ਖਰਾਬ ਹੋ ਗਿਆ ਸੀ, ਉਹਦੇ 'ਚ ਉਹ ਕਰਨੈਲ ਕੌਰ ਨੂੰ ਪੈਸੇ ਮਿਲੇ ਨੇ ਜੀ ਉਹਦੇ 'ਚ।
ਸਾਹਮਣੇ ਦੇਖ ਕੇ।
ਤੇ ਵਧੀਆ ਉਪਰਾਲਾ ਸਰਕਾਰ ਦਾ ਵੀ ਕੋਈ ਗਰੀਬ ਆਪਣਾ ਮਕਾਨ ਹੈ ਜਿਹੜਾ ਉਹਨੂੰ ਮੁਰੰਮਤ ਕਰ ਸਕੇ, ਦੁਬਾਰਾ ਨਵਾਂ ਬਣਾ ਸਕੇ। ਠੀਕ ਹੈ ਜੀ, ਧੰਨਵਾਦ ਸਰਕਾਰ ਦਾ ਜੀ।
ਮੇਰਾ ਨਾਮ ਗੁਰਮੀਤ ਕੌਰ ਹੈ, ਮੈਂ ਝੂਰਹੇੜੀ ਤੋਂ ਹਾਂ ਅਤੇ ਮੇਰਾ ਕੱਚਾ ਮਕਾਨ ਸੀ, ਮੈਨੂੰ ਪੈਸੇ ਮਿਲੇ ਦੋ ਲੱਖ ਰੁਪਇਆ। ਮੈਂ ਸਰਪੰਚ ਸਾਹਿਬ ਆਪਣੇ ਪਿੰਡ ਦੇ ਕਰਮਜੀਤ ਔਰ ਆਪਣੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਛਾ, ਕਦੋਂ ਤੋਂ ਸੀਗਾ? ਕਿਸੇ ਮਿਲੇ ਨਹੀਂ ਸੀ ਪਹਿਲਾਂ ਵੀ ਸਰਕਾਰੀ ਦਰਬਾਰੇ ਗਏ ਸੀ?
ਨਹੀਂ ਜੀ ਨਹੀਂ, ਹੁਣ ਨਹੀਂ ਜੀ, ਪੱਚੀ ਛੱਬੀ ਸਾਲ ਹੋ ਗਏ ਸਾਡਾ ਕੋਈ ਨਹੀਂ ਸੀਗਾ।
ਹੂੰ, ਕਦੇ ਨਹੀਂ ਮਿਲੇ। ਅੱਛਾ, ਤੇ ਹੁਣ
ਹਾਂਜੀ, ਹੁਣ ਮਿਲੇ, ਹੁਣ ਬਹੁਤ ਖੁਸ਼ੀ ਹੋਈ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਠੀਕ ਹੈ।
ਠੀਕ ਹੈ ਜੀ, ਓਕੇ।
ਬਹੁਤ ਦੇਰ ਤੇ ਕਰ ਲਈ।
ਹੂੰ, ਨਹੀਂ ਕਿਸੇ ਨੇ ਪੁੱਛਿਆ?
ਨਹੀਂ।
ਹੂੰ, ਤੇ ਹੁਣ ਸਰਕਾਰ ਨੇ ਜਦੋਂ ਸਰਵੇ ਕੀਤਾ ਸੀ, ਉਹਦੇ ਵਿੱਚ ਨਾਮ ਆਇਆ ਸੀ ਤੁਹਾਡਾ?
ਹਾਂਜੀ।
ਖੁਸ਼ ਹੋ, ਬਣ ਜੂਗਾ ਮਕਾਨ ਹੁਣ ਤੁਹਾਡਾ?
ਹਾਂਜੀ ਹਾਂ।
ਇਹ ਜਿਹੜਾ ਹੜ੍ਹਾਂ ਦੇ ਵਿੱਚ ਸੀ ਜਾਂ ਪਹਿਲਾਂ ਤੁਹਾਡੇ ਕੋਲ ਹੈ ਨਹੀਂਗਾ ਮਕਾਨ?
ਪਹਿਲੇ ਦਾ ਪਰ ਹੁਣ ਤਾਂ ਹੈ ਜੋ ਕੱਚੇ ਕੱਚਾ ਹੀ ਹੈ।
ਅੱਛਾ, ਹੈ ਨਹੀਂ।